ਕਦੀ ਕਵਾਲ ਟੈਂਕਰ ਆ ਜਾਂਦਾ ਵਾ, ਪਰ ਇਹਦੇ ਨਾਲ ਸਮੱਸਿਆ ਦੇ ਹੱਲ ਨਹੀਂ ਹੈਗੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ GBC update. ਤੇ ਇਸ ਵਕਤ ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ ਦੇ ਵਾਰਡ ਨੰਬਰ 17 ਦੇ ਮੁਹੱਲਾ ਰਾਜਾ ਕਲੋਨੀ ਦੇ ਵਿੱਚ, ਜਿੱਥੇ ਕਿ ਮੁਹੱਲਾ ਵਾਸੀਆਂ ਨੂੰ ਕਾਫੀ ਦਿਨਾਂ ਤੋਂ ਪਾਣੀ ਦੀ ਦਿੱਕਤ ਨਾਲ ਸਾਹਮਣਾ ਕਰਨਾ ਪੈਂਦਾ ਤੇ ਪਾਣੀ ਦੀ ਸਮੱਸਿਆ ਨੂੰ ਲੈ ਕੇ ਕਾਫੀ ਪਰੇਸ਼ਾਨ ਵੀ ਚੱਲ ਰਹੇ ਨੇ ਇੱਥੋਂ ਦੇ ਮੁਹੱਲਾ ਨਿਵਾਸੀ। ਤੇ ਨਗਰ ਨਿਗਮ ਵਿਭਾਗ ਜਾਂ ਪੰਜਾਬ ਸਰਕਾਰ ਦੇ ਨੁਮਾਇੰਦੇ ਆ, ਮੁਹੱਲ ਵਾਰਡ ਦੇ ਜੋ ਮਿਊਨਸੀਪਲ ਕਾਰਪੋਰੇਸ਼ਨ ਮਿਊਨਸੀਪਲ ਦੇ ਵੱਲੋਂ ਕੋਈ ਵੀ ਇਹਨਾਂ ਦੀ ਹੈਲਪ ਨਹੀਂ ਕੀਤੀ ਜਾ ਰਹੀ। ਇਸ ਸੰਬੰਧੀ ਅਸੀਂ ਗੱਲਬਾਤ ਕਰਦੇ ਹਾਂ ਮੁਹੱਲਾ ਨਿਵਾਸੀਆਂ ਨਾਲ। ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਚੰਦਨ ਸ਼ਰਮਾ ਜੀ।
ਚੰਦਨ ਜੀ, ਕੀ ਦਿੱਕਤ ਆ ਰਹੀ ਤੁਹਾਨੂੰ ਇੱਥੇ ਵਾਰਡ ਦੇ ਵਿੱਚ?
ਇੱਥੇ ਇੱਕ ਮਹੀਨੇ ਤੋਂ ਪਾਣੀ ਦੀ ਸਮੱਸਿਆ ਜੀ, ਪਾਣੀ ਬਿਲਕੁਲ ਵੀ ਨਹੀਂ ਆਉਂਦਾ ਜੀ।
ਇੱਕ ਮਹੀਨਾ ਹੋ ਗਿਆ?
ਇੱਕ ਮਹੀਨਾ ਪੂਰਾ ਹੋ ਗਿਆ ਜੀ।
ਤੇ ਇੱਕ ਮਹੀਨੇ ਤੋਂ ਲੈ ਕੇ ਤੁਸੀਂ ਕਿਸੇ ਨਾਲ ਸੰਪਰਕ ਕੀਤਾ?
ਅਸੀਂ MC ਸਾਹਿਬ ਨੂੰ ਕਈ ਵਾਰ ਕਿਹਾ ਵਾ, ਉਹ ਕਹਿੰਦੇ ਉਹ ਫਿਰ ਕਦੀ ਕਵਾਲ ਟੈਂਕਰ ਆ ਜਾਂਦਾ ਵਾ, ਪਰ ਇਹਦੇ ਨਾਲ ਸਮੱਸਿਆ ਦੇ ਹੱਲ ਨਹੀਂ ਹੈਗੀ ਹੈ।
MC ਕੌਣ ਨੇ ਇੱਥੇ ਦੇ?
ਮੈਡਮ ਮਨਜੀਤ ਕੌਰ ਐਡਵੋਕੇਟ।
ਕੀ ਕਹਿਣਾ ਉਹਨਾਂ ਦਾ ਇਸ ਸੰਬੰਧੀ?
ਉਹਨਾਂ ਨੂੰ ਇਹੀ ਕਹਿਣਾ ਕਿ ਸਾਡੀ ਸਮੱਸਿਆ ਦਾ ਜਲਦ ਤੋਂ ਜਲਦ ਨਿਵਾਰਨ ਕੀਤਾ ਜਾਵੇ। ਇੱਥੇ ਪਾਣੀ ਦੀ ਬਹੁਤ ਸਮੱਸਿਆ ਹੈ, ਪਾਣੀ ਲਈ ਬੰਦੇ ਤਰਸਦੇ ਆ। ਦੇਖੋ ਤੁਹਾਡੇ ਸਾਹਮਣੇ ਕਿੰਨੇ ਡਰਮ ਪਏ ਆ, ਲੋਕੀ ਟਿਊਬਲਾਂ ਤੋਂ ਪਾਣੀ ਲੈ ਲੈ ਕੇ ਆਪਣਾ ਟਾਈਮ ਸਾਰਦੇ ਆ।
ਤੇ MC ਦਾ ਕੀ ਸਪਸ਼ਟੀਕਰਨ ਹੈਗਾ ਜੋ ਤੁਸੀਂ ਗੱਲਬਾਤ ਕੀਤੀ ਹੈ?
MC ਕਹਿੰਦੇ ਅਸੀਂ ਤਾਂ ਪਾਣੀ ਛੱਡਿਆ ਵਾ ਜੀ, ਹੁਣ ਆਂਦਾ ਨਹੀਂ ਆਂਦਾ ਸਾਨੂੰ ਨਹੀਂ ਪਤਾ ਇਸ ਗੱਲ ਦਾ।
ਅੱਛਾ ਜੀ, ਤੇ ਕਿਵੇਂ ਦੇਖਦੇ ਹੋ ਕਿ ਇੱਕ ਪਾਸੇ ਤਾਂ ਪੰਜਾਬ ਸਰਕਾਰ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਕਿ ਗਰੀਬਾਂ ਦੀ ਸਰਕਾਰ ਹੈ, ਗਰੀਬ ਪੱਖੀ ਸਰਕਾਰ ਹੈ ਤੇ ਸਾਰੇ ਮਸਲੇ ਹੱਲ ਕੀਤੇ ਜਾਣਗੇ, ਤੇ ਫਿਰ ਵੀ ਇਹਨਾਂ ਸਮੱਸਿਆਵਾਂ ਨਾਲ ਤੁਹਾਨੂੰ ਜੂਝਣਾ ਪੈਂਦਾ?
ਆਹ ਦੇਖੋ ਜੀ, ਆਹ ਮੁਹੱਲਾ 2016 'ਚ ਬਣਿਆ ਸੀ, 8 ਸਾਲ ਹੋ ਗਏ ਆ, ਨਾ ਇੱਥੇ ਕੋਈ ਪਾਣੀ ਦੀ ਸੁਵਿਧਾ ਹੈਗੀ ਆ, ਨਾ ਰਾਸਤਾ ਹੈਗਾ, ਨਾ ਕੋਈ ਇੱਥੇ ਬਿਜਲੀ ਦੇ ਖੰਭੇ ਆ ਤੇ ਨਾ ਕੋਈ ਲਾਈਟਾਂ ਲੂਟਾਂ ਲੱਗੀਆਂ ਜੀ, ਇੱਦਾਂ ਹੀ ਚੱਲੀ ਜਾਂਦਾ ਜੀ।
ਤੇ ਵੋਟ ਲੈਣ ਆਉਂਦੇ ਨੇ ਇੱਥੇ ਤੁਹਾਡੇ ਕੋਲ?
ਹਾਂਜੀ, ਵੋਟਾਂ ਤਾਂ ਲੈਣ ਆਉਂਦੇ ਹੀ ਆ, ਸਾਰੇ ਆਉਂਦੇ ਆ।
ਹਾਂ।
ਇੱਥੇ ਆ ਸੀਵਰੇਜ ਵੀ ਸਰਕਾਰੀ ਨਹੀਂ ਪਿਆ, ਆ ਸੀਵਰੇਜ ਕਲੋਨੀ ਦਾ ਪਿਆ ਵਾ। ਇੱਥੇ ਤਕਰੀਬਨ ਸਾਰਿਆਂ ਨੇ ਰਲਾ ਕੇ ਲੱਖ ਰੁਪਈਆ ਸੀਵਰੇਜ ਤੇ ਖਰਚਾ ਕਰਤਾ ਆਪਣਾ ਜੀ।
ਅੱਛਾ, ਮੁਹੱਲਾ ਵਾਸੀਆਂ ਨੇ ਖਰਚਾ ਕੀਤਾ।
ਹਾਂਜੀ ਹਾਂਜੀ ਹਾਂਜੀ, ਆਹ ਸਾਡਾ ਸੀਵਰੇਜ ਪਿਆ ਵਾ, ਅਸੀਂ ਪਵਾਇਆ ਵਾ।
ਠੀਕ।
ਅਸੀਂ MC ਸਾਹਿਬ ਕੋਲ ਗਏ ਸੀ ਉਦੋਂ ਵੀ ਕਿ ਸੀਵਰੇਜ ਪਵਾ ਦਿਓ, ਅਸੀਂ ਇੰਨਾ ਕਿਹਾ ਕਿ ਪੈਪ ਵੀ ਦਵਾ ਦਿਓ, ਉਹ ਕਹਿੰਦੇ ਮੇਰੇ ਹੱਥ 'ਚ ਹੈ ਨਹੀਂ ਹਜੇ। ਫਿਰ ਸਾਰਿਆਂ ਨੇ ਰਲ ਕੇ ਸੀਵਰੇਜ ਦਾ ਪੈਪ ਵੱਖਰਾ ਪਵਾਇਆ ਵਾ।
पानी का भी बोल दे, कहते टैंकी पास किया हुआ है।
ਜੇ ਇੱਕ MC ਦੇ ਹੱਥ ਵਿੱਚ ਇਹ ਸਾਰਾ ਕੁਝ ਨਹੀਂ ਹੈ ਤਾਂ ਫਿਰ ਕਿਹਦੇ ਕੋਲ ਲੋਕ ਜਾਣਗੇ?
ਅਸੀਂ ਤਾਂ ਮੇਅਰ ਸਾਹਿਬ ਕੋਲ ਵੀ ਗਏ ਸੀ ਜੀ, ਦੋ ਕੁ ਸਾਲ ਪਹਿਲਾਂ ਮੇਅਰ ਸਾਹਿਬ ਕੋਲ ਗਏ ਸੀ ਅਤੇ ਉਹਨਾਂ ਨੂੰ ਦੱਸਿਆ ਸੀ ਕਿ ਸਾਡਾ ਸੀਵਰੇਜ ਇੱਥੇ ਲੀਕ ਕਰਦਾ ਵਾ। ਉਹਨਾਂ ਨੂੰ ਫੋਟੋ ਵੀ ਮੈਂ ਦਿਖਾਈ ਸੀ ਅਤੇ ਉਹ ਕਹਿੰਦੇ 6 ਮਹੀਨੇ ਦੇ ਅੰਦਰ ਅੰਦਰ ਤੁਹਾਡਾ ਸੀਵਰੇਜ ਪੈ ਜਾਊਗਾ। ਇਸ ਗੱਲ ਨੂੰ ਤਕਰੀਬਨ 2 ਸਾਲ ਹੋ ਚੱਲੇ ਜੀ, ਕੋਈ ਹੱਲ ਨਹੀਂ ਹੋਇਆ ਇੱਥੇ।
2 ਸਾਲ ਦੇ ਉੱਪਰ ਤਾਂ ਸਰਕਾਰ ਆਈ ਨੂੰ ਵੀ ਹੋ ਗਏ ਨੇ, ਫਿਰ ਵੀ ਕੰਮ ਨਹੀਂ ਹੋ ਰਹੇ।
ਹਾਂਜੀ, ਜਦੋਂ ਇਲੈਕਸ਼ਨ ਸੀਗਾ ਨਾ MLA ਦਾ, ਉਦੋਂ ਹੀ ਆਪਾਂ ਗਏ ਸੀ ਮੇਅਰ ਸਾਹਿਬ ਕੋਲ। ਉਹ ਕਹਿੰਦੇ ਇਲੈਕਸ਼ਨ ਹੋ ਲੈਣ ਦਿਓ, ਉਹਦੇ ਬਾਅਦ 'ਚੋਂ ਆਪਾਂ ਸੀਵਰੇਜ ਇੱਥੇ ਪਾ ਦੇਵਾਂਗੇ, ਪਰ ਕੋਈ ਹੱਲ ਨਹੀਂ ਹੋਇਆ ਜੀ।
ਹਾਂਜੀ ਮੈਡਮ, ਇੱਕ ਮੁਹੱਲਾ ਭੀਮਨਗਰ ਦੇ ਰਾਜਾ ਕਲੋਨੀ ਹੈ, ਉਹਦੇ ਵਿੱਚ ਕੋਈ ਪਾਣੀ ਦੀ ਦਿੱਕਤ ਆਈ ਹੈ ਮੁਹੱਲਾ ਵਾਸੀਆਂ ਨੂੰ, ਇਸ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ?
ਸਰ, ਇਹ ਜਿਹੜੀ ਦਿੱਕਤ ਆਈ ਆ, ਇਹ ਆਲਰੇਡੀ ਮੇਰੇ ਨੋਟਿਸ ਵਿੱਚ ਹੈਗੀ ਆ ਅਤੇ ਆਪਣੇ ਮੰਤਰੀ ਸਾਹਿਬ ਦੇ ਨੋਟਿਸ ਵਿੱਚ ਵੀ ਹੈਗੀ ਹੈ, then mayor ਉਹਨਾਂ ਦੇ ਨੋਟਿਸ ਵਿੱਚ ਵੀ ਹੈਗੀ ਆ ਅਤੇ ਅਸੀਂ ਪੂਰੇ ਤੌਰ 'ਤੇ ਐਫਰਟਸ ਕਰ ਰਹੇ ਹਾਂ। ਅਤੇ ਇੱਦਾਂ ਦੀ ਗੱਲ ਨਹੀਂ ਆ ਕਿ ਅਸੀਂ ਇਹਨਾਂ ਨੂੰ ਟੈਂਕਰ ਜਿਹੜੇ ਹੈਗੇ ਆ ਪ੍ਰੋਵਾਈਡ ਕਰ ਰਹੇ ਹਾਂ। ਅਤੇ ਬਾਕੀ ਮੇਰਾ ਇਸ ਤਰ੍ਹਾਂ ਹੈ ਕਿ ਮੇਰੇ ਵਾਰਡ 'ਚ ਦੋ ਟਿਊਬਵੈੱਲ ਆ ਅਤੇ ਉਹਨਾਂ ਵਿੱਚੋਂ ਜਿਹੜਾ ਇੱਕ ਟਿਊਬਵੈੱਲ ਹੈਗਾ ਆ, ਪਿਛਲੇ ਮੁਹੱਲੇ ਦਾ ਟਿਊਬਵੈੱਲ ਜਿਹੜਾ ਹੈਗਾ ਆ, ਉਹਦੇ 'ਚ ਗਾਰ ਆਉਣੀ ਸ਼ੁਰੂ ਹੋ ਗਈ ਅਤੇ ਉਹ 'ਚ 20 ਹੋਰਸ ਪਾਵਰ ਦੀ ਮੋਟਰ ਪਈ ਹੋਈ ਸੀ ਅਤੇ SDO ਸਾਹਿਬ ਨੇ ਪੂਰੇ ਐਫਰਟਸ ਕੀਤੇ ਕਿ 20 ਦੀ ਨਿਕਾਲ ਕੇ ਅਸੀਂ 15 ਦੀ ਡਾਲੀ, ਬਟ ਗੱਲ ਨਹੀਂ ਬਣੀ, ਫਿਰ ਵੀ ਗਾਰ ਆਈ ਗਈ। ਅਤੇ ਬਾਕੀ ਜਿਹੜਾ ਹੈਗਾ ਹੁਣ ਬਹੁਤ ਹੀ ਜਲਦ ਜਿਹੜੀ ਹੈਗੀ ਇੱਕ ਅਸੀਂ ਜਗ੍ਹਾ ਲੱਭ ਰਹੇ ਹਾਂ। ਟਿਊਬਵੈੱਲ ਆਲਰੇਡੀ ਪਾਸ ਆ ਅਤੇ ਲੋਕਾਂ ਨੂੰ ਜਿਹੜੀ ਹੈਗੀ ਆ ਪਾਣੀ ਦੀ ਇਸ ਕਿੱਲਤ ਤੋਂ ਜਿਹੜਾ ਹੈਗਾ ਛੁਟਕਾਰਾ ਦੇਣ ਲਈ ਮੈਂ ਵੀ ਬਹੁਤ ਹੀ ਜ਼ਿਆਦਾ ਲੋਕਾਂ ਦੀ ਜਿਹੜੀ ਇਹ ਦੁੱਖ ਪਰੇਸ਼ਾਨੀ ਨੂੰ ਸਮਝਦੇ ਹੋਏ ਹੈ ਨਾ ਅਤੇ ਇਸ 'ਤੇ ਕੰਮ ਕਰ ਰਹੀ ਹਾਂ।
ਮੈਡਮ, ਲਗਭਗ 25 ਦਿਨ ਦੇ ਕਰੀਬ ਹੋ ਗਿਆ ਪਾਣੀ ਦੀ ਸਮੱਸਿਆ ਨਾਲ ਜੂਝਦੇ ਹੋਏ ਉਸ ਮੁਹੱਲਾ ਵਾਸੀਆਂ ਨੂੰ, ਜਿੱਥੇ ਨਹਾਉਣਾ ਧੋਣਾ ਵੀ ਇੱਕ ਪਾਸੇ, ਰੋਟੀ ਪਾਣੀ ਦਾ ਵੀ ਪ੍ਰਬੰਧ ਜਿਹੜਾ ਪਾਣੀ ਦੇ ਨਾਲ ਹੀ ਸਾਰਾ ਸਿਸਟਮ ਚੱਲਦਾ ਅਤੇ ਉਹ ਤੋਂ ਵੀ ਦਿੱਕਤ ਆ ਰਹੀ ਹੈ। ਅਤੇ ਪਾਣੀ ਦਾ ਟੈਂਕਰ ਦੀ ਤੁਸੀਂ ਗੱਲ ਕੀਤੀ ਹੈ, ਉਹ ਕਹਿੰਦੇ ਕਿ ਸਾਨੂੰ ਪਤਾ ਹੀ ਨਹੀਂ ਕਿਹੜੇ ਟਾਈਮ 'ਤੇ ਟੈਂਕਰ ਆਉਂਦਾ, ਜੇ ਆਉਂਦਾ ਵੀ ਹੈ ਤਾਂ ਸਿੱਧਾ ਨਿਕਲ ਜਾਂਦਾ, ਤਾਂ ਅਸੀਂ ਆਵਾਜ਼ਾਂ ਮਾਰ ਕੇ, ਨਹੀਂ ਤਾਂ ਅਸੀਂ ਆਪਣਾ ਟੈਂਕਰ ਲੈ ਕੇ ਆਉਂਦੇ ਹਾਂ।
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈ ਸਰ। ਪਿਛਲੇ ਦਿਨ ਇੱਦਾਂ ਹੋਇਆ ਕਿ ਉਹ ਟੈਂਕਰ ਵਾਲਾ ਜਿਹੜਾ ਹੈਗਾ, ਕਈ ਪਰਸਨ ਜਿਹੜੇ ਹੈ ਆਊਟਸੋਰਸਿਸ 'ਤੇ ਹੁੰਦੇ ਆ ਅਤੇ ਉਹ ਬੰਦਾ ਵੀ ਆਊਟਸੋਰਸ 'ਤੇ ਆ ਅਤੇ ਇਹਨਾਂ ਨੇ ਉਹਨਾਂ ਬਦਤਮੀਜ਼ੀ ਵੀ ਕੀਤੀ ਹੈ ਨਾ। ਚਲੋ ਮੈਂ ਕਿਸੇ ਦਾ ਨਾਮ ਨਹੀਂ ਲਊਂਗੀ। ਅਤੇ ਦੇਖੋ, ਕੋਈ ਵੀ ਤੁਹਾਨੂੰ ਟੈਂਕਰ ਵਾਲਾ ਅਗਰ ਦਿੱਤਾ ਹੋਇਆ ਆ, ਕਿਉਂਕਿ ਕਾਰਪੋਰੇਸ਼ਨ ਨੂੰ ਵੀ ਚਿੰਤਾ ਹੈ, ਅਗਰ ਉਹਨਾਂ ਦੇ ਮਤਲਬ ਕਿ ਆਪਣੀ ਸਿਟੀ ਵਿੱਚ ਪਾਣੀ ਨਹੀਂ ਕਿਸੇ ਨੂੰ ਮਿਲ ਰਿਹਾ ਤਾਂ ਉਹ ਪੂਰੇ ਮਤਲਬ ਕਿ ਐਫਰਟਸ ਕਰਦੇ ਆ ਕਿ ਉਹਨਾਂ ਨੂੰ ਪਾਣੀ ਦੇਣ। ਬਾਕੀ ਦੇਖੋ, ਪਾਣੀ ਇਸ ਤਰ੍ਹਾਂ ਆ ਕਿ ਪਾਣੀ ਦੀ ਇੱਕ ਤਾਂ ਬੇਸਿਕ ਸਾਡੀ ਨੀਡ ਆ, ਇਹ ਤਾਂ ਲੋਕਾਂ ਨੂੰ ਜ਼ਰੂਰ ਮਿਲਣਾ ਚਾਹੀਦਾ ਆ। ਅਤੇ ਇਹਦੇ ਲਈ ਮੇਰੇ ਲਈ ਵੀ ਬਹੁਤ ਜ਼ਿਆਦਾ ਚਿੰਤਾ ਵਾਲੀ ਗੱਲ ਆ ਕਿ ਮੈਂ ਆਪਣੇ ਵਾਰਡ ਵਿੱਚ ਲੋਕਾਂ ਨੂੰ ਜੇ ਕਿਤੇ ਨਹੀਂ ਪਾਣੀ ਪਹੁੰਚਦਾ ਤਾਂ ਉੱਥੇ ਪਾਣੀ ਜਲਦੀ ਤੋਂ ਜਲਦੀ ਪਹੁੰਚਾਵਾਂ ਅਤੇ ਮੈਂ ਐਫਰਟਸ ਕਰ ਰਹੀ ਹਾਂ। ਅਤੇ ਬਸ ਮੇਰੇ ਖਿਆਲ 'ਚ ਮੈਂ ਤੁਹਾਨੂੰ ਜਿੱਦਾਂ ਪਹਿਲਾਂ ਕਿਹਾ ਕਿ ਸਾਨੂੰ ਜਗ੍ਹਾ ਦੀ ਬਸ ਸਿਲੈਕਟ ਕਰਨੇ ਦੀ ਦੇਰੀ ਆ। ਮੇਰਾ ਟਿਊਬਵੈੱਲ ਪਾਸ ਆ ਅਤੇ ਅਸੀਂ ਉਹ ਜਿਹੜੀ ਹੈਗੀ ਲੋਕਾਂ ਨੂੰ ਇਸ ਚੀਜ਼ ਤੋਂ ਜਲਦੀ ਹੀ ਜਿਹੜਾ ਛੁਟਕਾਰਾ ਦਿਲਵਾ ਰਹੇ ਹਾਂ।
ਫਿਰ ਕਿੰਨਾ ਟਾਈਮ ਅੰਦਾਜ਼ਾ ਲੱਗ ਸਕਦਾ ਜੀ ਇਸ ਚੀਜ਼ ਦਾ?
ਸਰ, ਓਬਵੀਅਸਲੀ ਮੈਂ ਤੁਹਾਨੂੰ ਕਿਹਾ ਨਾ ਕਿ ਅਗਰ ਮੈਨੂੰ ਹੁਣੇ ਹੀ ਮਤਲਬ ਕਿ ਜਗ੍ਹਾ ਮਿਲ ਜਾਂਦੀ ਆ ਤਾਂ then second ਡੇ ਸਾਡਾ ਜਿਹੜਾ ਹੈਗਾ ਟਿਊਬਵੈੱਲ ਰੈਡੀ ਆ। ਠੀਕ ਹੈ ਜੀ। ਮੇਰਾ ਜਿਹੜਾ ਇਹ ਟਿਊਬਵੈੱਲ ਆ, ਇਹਦੀ ਦਿੱਕਤ ਮੈਨੂੰ ਤਾਂ ਆ ਗਈ, ਤੁਸੀਂ ਬਲੀਵ ਨਹੀਂ ਕਰੋਗੇ ਕਿ ਮੇਰਾ ਜਿਹੜਾ ਸ਼ਮਸ਼ਾਨ ਘਾਟ ਵਾਲਾ ਟਿਊਬਵੈੱਲ ਆ, ਇਹ ਤਕਰੀਬਨ 12 ਸਾਲ ਤੋਂ ਜ਼ਿਆਦਾ ਪੁਰਾਣਾ ਆ ਅਤੇ ਜਿਹੜਾ ਇਹ ਆਪਣਾ ਪੁਰਾਣਾ ਇੱਧਰ ਪਿਛਲੇ ਮੁਹੱਲੇ ਵਾਲਾ ਟਿਊਬਵੈੱਲ ਆ, ਇਹਨੂੰ 4 ਸਾਲ ਹੋਏ ਆ ਹਜੇ, 2020 'ਚ ਹੀ ਲੱਗਾ ਅਤੇ ਇਹਨੂੰ ਇਹ ਦਿੱਕਤ ਆ ਗਈ। ਹਾਂਜੀ।
ਇੱਕ ਉਹਨਾਂ ਦਾ ਕਹਿਣਾ ਕਿ ਪਾਣੀ ਦੇ ਨਾਲ ਨਾਲ ਸਾਨੂੰ ਸੀਵਰੇਜ ਦੀ ਬਹੁਤ ਸਮੱਸਿਆ, ਇਸ ਬਾਰੇ ਵੀ ਅਸੀਂ MC ਨਾਲ ਕਈ ਵਾਰੀ ਗੱਲਬਾਤ ਕੀਤੀ ਹੈ, ਪਰ ਇਹਦੇ ਸੰਬੰਧੀ ਕੋਈ ਕਾਰਵਾਈ ਨਹੀਂ ਕੀਤੀ ਗਈ।
ਸੀਵਰ ਆਲਰੇਡੀ ਇਹਨਾਂ ਦਾ ਪਾਸ ਆ, ਤੇ ਤੁਸੀਂ ਬਲੀਵ ਨਹੀਂ ਕਰੋਗੇ ਕਿ ਪਹਿਲਾਂ ਜ਼ਿਲ੍ਹੇ ਅੰਮ੍ਰਿਤ ਯੋਜਨਾ ਦੇ ਤਹਿਤ ਇਹ ਸੀਵਰ ਔਰ ਵਾਟਰ ਸਪਲਾਈ ਦੀ ਜਿਹੜੀ ਯੋਜਨਾ ਸੀਗੀ ਹੈ ਨਾ, ਇਹਨਾਂ ਲੋਕਾਂ ਨੇ ਮਨਾ ਕਰ ਦਿੱਤਾ ਸੀਗਾ, ਇਹਨਾਂ ਨੇ ਨਹੀਂ ਡਲਵਾਈ। ਠੀਕ ਹੈ, ਮੈਂ ਹੀ MC ਬਣਨ ਤੋਂ ਪਹਿਲਾਂ ਜਿਹੜਾ ਹੈਗਾ ਸੀਵਰ ਔਰ ਪਾਣੀ ਜਿਹੜਾ ਹੈਗਾ ਪੂਰੇ ਵਾਰਡ ਵਿੱਚ ਪਹੁੰਚਾਇਆ ਹੈ। ਇਹਨਾਂ ਲੋਕਾਂ ਨੇ that time ਜਿਹੜਾ ਹੈਗਾ ਸਾਨੂੰ ਮਨਾ ਕਰ ਦਿੱਤਾ ਸੀਗਾ ਤੇ ਓਬਵੀਅਸਲੀ ਹੁਣ ਮੈਂ ਇੱਕ ਮੀਟਿੰਗ ਜਿਹੜੀ ਹੋਈ ਸੀ ਸਾਡੀ ਪਿਛਲੀ, ਤੇ ਉਹਦੇ ਵਿੱਚ ਇਹ ਜਿਹੜਾ ਹੈਗਾ ਆ ਸੀਵਰ ਔਰ ਮਤਲਬ ਕਿ ਇਹਨਾਂ ਦਾ ਉਹ ਹੋ ਚੁੱਕਾ ਹੈ, ਪਾਸ ਹੋ ਚੁੱਕਾ ਮਤਾ।
ਕੈਮਰਾ ਪਰਸਨ ਜਤਿੰਦਰ ਪ੍ਰਸਨਾ, ਮੈਂ ਨਵਨੀਤ ਸਿੰਘ ਚੀਮਾ, GBC update.